ਅੱਜ ਗੱਲ ਵਹਿਮਾਂ ਭਰਮਾਂ ਦੀ ਕਰਦੇ ਹਾਂ। ਸਾਡੇ ਸਮਾਜ ਵਿੱਚ ਬਹੁਤ ਸਾਰੇ ਵਹਿਮ ਭਰਮ ਵਿਸ਼ਵਾਸ ਬਣ ਚੁੱਕੇ ਹਨ। ਲੋਕਾਂ ਦਾ ਮੰਨਣਾ ਹੈ ਕਿ ਵਹਿਮ ਭਰਮ ਮੰਨਣੇ ਪੈਣੇ ਹਨ, ਨਹੀਂ ਤਾਂ ਮਾੜਾ ਹੁੰਦਾ ਹੈ। ਥੱਲੇ ਨਹੀਂ ਬੈਠਣਾ ਮਾੜਾ ਹੁੰਦਾ ਹੈ, ਪਰ ਕਿਸੇ ਦੀਆਂ ਜੜ੍ਹਾਂ 'ਚ ਬੈਠਣਾ ਕੋਈ ਮਾੜਾ ਨਹੀਂ। ਖੁਰਲੀ 'ਚ ਝਾੜੂ ਮਾਰਨੀ ਮਾੜੀ ਹੁੰਦੀ ਹੈ, ਪਰ ਪਸ਼ੂਆਂ ਦੇ ਡਾਂਗਾਂ ਮਾਰਨੀਆਂ ਕੋਈ ਮਾੜੀਆਂ ਨਹੀਂ। ਟਰੈਕਟਰ ਦੇ ਟਾਇਰਾਂ 'ਤੇ ਨਹੀਂ ਚੜ੍ਹਨਾ ਹੁੰਦਾ, ਪਰ ਕਿਸੇ ਦੇ ਸਿਰ ਚੜ੍ਹਨਾ ਕੋਈ ਮਾੜਾ ਨਹੀਂ। ਪਾਣੀ 'ਚ ਰੋੜੇ ਮਾਰਨੇ ਮਾੜੇ ਹੁੰਦੇ ਹਨ, ਪਰ ਕੁੱਖ 'ਚ ਧੀ ਮਾਰਨੀ ਕੋਈ ਮਾੜੀ ਨਹੀਂ। ਡੱਕੇ ਤੋੜਨੇ ਮਾੜੇ ਹੁੰਦੇ ਹਨ, ਕਿਸੇ ਦੀਆਂ ਲੱਤਾਂ ਬਾਹਾਂ ਤੋੜੋ, ਕੋਈ ਮਾੜੀਆਂ ਨਹੀਂ। ਐਦਾਂ ਦੇ ਪਤਾ ਨਹੀਂ ਕਿੰਨੇ ਕੁ ਵਹਿਮ ਭਰਮ ਹਨ। ਰਾਤ ਨੂੰ ਜੀ ਵਾਲਾਂ 'ਚ ਕੰਘਾ ਨਹੀਂ ਮਾਰਨਾ, ਘਰੋਂ ਤੁਰਨ ਲੱਗਿਆ ਛਿੱਕ ਨਹੀਂ ਮਾਰਨੀ, ਸ਼ਨੀਵਾਰ ਵਾਲ ਨਹੀਂ ਧੋਣੇ, ਮੰਗਲਵਾਰ ਕੱਪੜੇ ਨਹੀਂ ਧੋਣੇ, ਵੀਰਵਾਰ ਨਾਨਕਿਆਂ ਨੂੰ ਨਹੀਂ ਜਾਣਾ, ਮੰਜੇ 'ਤੇ ਬੈਠ ਕੇ ਪੈਰ ਨਹੀਂ ਹਿਲਾਉਣੇ ਜਾਂ ਬਿੱਲੀ ਰਾਹ ਕੱਟ ਜੇ ਤਾਂ ਤੁਰਨਾ ਨਹੀਂ, ਕਿਤੇ ਠੇਡਾ ਵੱਜੇ ਤਾਂ ਪੈਰ ਪੂਰ ਝਾੜ ਕੇ ਥੁੱਕ ਕੇ ਤੁਰੋ, ਕੈਂਚੀ ਨਹੀਂ ਖੜਕਾਉਣੀ, ਝਾੜੂ ਖੜ੍ਹਾ ਨਹੀਂ ਕਰਨਾ, ਮੰਜਾ ਪੁੱਠਾ ਨਹੀਂ ਕਰਨਾ, ਹੋਰ ਪਤਾ ਨਹੀਂ ਕੀ ਕੁਝ ਆਪਣੇ ਮਨਾਂ ਵਿੱਚ ਇਹ ਵਹਿਮ ਭਰਮ ਭਰੇ ਹੋਏ ਹਨ। ਪੁਰਾਣੇ ਸਮੇਂ ਵਿੱਚ ਲੋਕਾਂ ਨੇ ਦੁੱਖ ਸੁੱਖ ਅਤੇ ਕੰਮ ਦੇ ਵਿਗੜਨ ਅਤੇ ਸਵਰਨ ਸੰਬੰਧੀ ਵਹਿਮਾਂ ਭਰਮਾਂ ਨੂੰ ਆਪਣੇ ਆਪਣੇ ਹਿਸਾਬ ਨਾਲ ਘੜ ਰੱਖਿਆ ਸੀ, ਜਿਹੜੇ ਕਿ ਉਹਨਾਂ ਨੇ ਆਪਣੇ ਪੁਰਖਿਆਂ ਤੋਂ ਗ੍ਰਹਿਣ ਕੀਤੇ ਹੁੰਦੇ ਸਨ ਅਤੇ ਅੱਗੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਵਹਿਮਾਂ ਭਰਮਾਂ ਵਿੱਚ ਫਸਾ ਕੇ ਲੋਕ ਵਿਸ਼ਵਾਸ ਬਣਾ ਰੱਖਿਆ ਸੀ। ਲੋਕ ਜੇ ਕੋਈ ਗੱਲ ਚੰਗੀ ਹੋ ਜਾਵੇ ਤਾਂ ਉਸ ਦੇ ਸੰਬੰਧ ਵਿੱਚ ਕੰਮ ਕਰਨ ਸਮੇਂ ਸ਼ੁਭ ਅਵਸਰਾਂ ਜਾਂ ਚੰਗੇ ਮਾੜੇ ਦਿਨਾਂ ਸੰਬੰਧੀ ਦੀ ਮਨੌਤ ਮੰਨਦੇ ਸਨ ਅਤੇ ਜੇਕਰ ਕੋਈ ਕੰਮ ਖਰਾਬ ਜਾਂ ਮਾੜੀ ਖਬਰ ਆ ਜਾਵੇ ਤਾਂ ਇਸ ਸੰਬੰਧੀ ਕੰਮ ਸ਼ੁਰੂ ਕਰਨ ਸਮੇਂ ਕਿਸੇ ਅਪਸ਼ਗਨੀ ਜਾਂ ਕਿਸੇ ਮਾੜੇ ਬੰਦੇ ਮੱਥੇ ਲੱਗਣ ਦਾ ਰਿਵਾਜ ਆਮ ਪ੍ਰਚਲਿਤ ਸੀ। ਇਹ ਵਹਿਮ ਭਰਮ ਕਰਨ ਵਾਲੇ ਲੋਕ ਵਿਗਿਆਨਕ ਸੋਚ ਤੋਂ ਕੋਹਾਂ ਦੂਰ ਹੁੰਦੇ ਸਨ। ਕੁਦਰਤੀ ਤੌਰ 'ਤੇ ਵਾਪਰਨ ਵਾਲੀਆਂ ਘਟਨਾਵਾਂ ਨੂੰ ਲੋਕਾਂ ਨੇ ਸ਼ਗਨ ਅਤੇ ਅਪਸ਼ਗਨ ਦੀਆਂ ਸੀਮਾ 'ਤੇ ਕੇ ਖੜ੍ਹਾ ਕੀਤਾ ਹੋਇਆ ਸੀ। ਭਾਵੇਂ ਅਸੀਂ ਪੜ੍ਹ ਲਿਖ ਗਏ ਹਾਂ, ਪਰ ਹਾਲੇ ਵੀ ਬਹੁਤ ਸਾਰੇ ਪੜ੍ਹੇ ਲਿਖੇ ਅਨਪੜ੍ਹ ਲੋਕ ਅਜਿਹੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਨ। ਅਜਿਹੇ ਹੀ ਕੁਝ ਵਹਿਮ ਭਰਮ ਦੀ ਗੱਲ ਅੱਜ ਅਸੀਂ ਕਰਦੇ ਹਾਂ। ਸਭ ਤੋਂ ਪਹਿਲਾਂ ਕਿਸੇ ਸ਼ੁਭ ਕਾਰਜ ਲਈ ਘਰੋਂ ਤੁਰਨ ਲੱਗਿਆਂ ਜੇਕਰ ਕਿਸੇ ਵਿਅਕਤੀ ਦੇ ਘਰੋਂ ਨਿਕਲਦਿਆਂ ਖਾਲੀ ਟੋਕਰਾ, ਤੌੜਾ ਜਾਂ ਕੋਈ ਹੋਰ ਖਾਲੀ ਭਾਂਡਾ ਮੱਥੇ ਲੱਗ ਜਾਂਦਾ ਸੀ ਤਾਂ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਸੀ। ਪਿੱਛੋਂ ਆਵਾਜ਼ ਮਾਰ ਦੇਣਾ, ਛਿੱਕ ਮਾਰ ਦੇਣਾ ਜਾਂ ਘਰੋਂ ਨਿਕਲਣ ਲੱਗਿਆਂ ਕੁੱਤੇ ਦੇ ਕੰਨ ਫਟਕਾਰਨਾ ਜਾਂ ਕਾਲੇ ਹਿਰਨ ਦਾ ਸੱਜਿਓਂ ਲੰਘ ਜਾਣਾ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਸੀ। ਜੇਕਰ ਇਸ ਤਰ੍ਹਾਂ ਹੁੰਦਾ ਸੀ ਤਾਂ ਕੰਮ 'ਤੇ ਜਾਣ ਵਾਲੇ ਛਿੱਕ ਵੱਜਣ 'ਤੇ ਜ਼ਰਾ ਕੁ ਰੁਕ ਕੇ ਪੈਰ ਦੀ ਜੁੱਤੀ ਝਾੜ ਕੇ ਪਾਉਂਦੇ ਸਨ। ਪਿੱਛੋਂ ਆਵਾਜ਼ ਵੱਜ ਜਾਣ 'ਤੇ ਪਿੱਛੇ ਮੁੜ ਕੇ ਵਾਪਸ ਕੰਮ 'ਤੇ ਜਾਇਆ ਜਾਂਦਾ ਸੀ। ਕਈ ਲੋਕਾਂ ਦੇ ਕਿਸੇ ਬੰਦੇ ਸੰਬੰਧੀ ਵੀ ਇਹ ਵਿਸ਼ਵਾਸ ਹੁੰਦਾ ਸੀ ਕਿ ਇਹ ਬੰਦਾ ਜਾਂ ਉਹ ਬੁੜੀ ਨੂੰ ਮੱਥੇ ਲੱਗ ਜਾਏ ਤਾਂ ਕੰਮ ਬਿਲਕੁਲ ਹੀ ਨਹੀਂ ਬਣਨਾ ਅਤੇ ਕਈ ਅਜਿਹੇ ਬੰਦੇ ਜਾਂ ਮਜ਼੍ਹਬੀ ਸਿੱਖ ਬੰਦੇ ਦਾ ਮੱਥੇ ਲੱਗ ਕੇ ਕੰਮ ਤੇ ਨਿਕਲਣਾ ਤਾਂ ਉਹ ਕੰਮ ਝੱਟ ਬਣ ਜਾਂਦਾ ਸੀ। ਇਸ ਬਾਰੇ ਇੱਕ ਲੋਕ ਵਿਸ਼ਵਾਸ ਇਹ ਵੀ ਸੀ ਕਿ ਭਰਿਆ ਟੋਕਰਾ ਜਾਂ ਹੋਰ ਕੋਈ ਬਰਤਨ ਭਰਿਆ ਘਰੋਂ ਨਿਕਲਦਿਆਂ ਮੱਥੇ ਲੱਗੇ ਤਾਂ ਕੰਮ ਪੂਰੀ ਤਰ੍ਹਾਂ ਬਣੇਗਾ। ਲੋਕਾਂ ਦੇ ਭੂਤਾਂ ਪ੍ਰੇਤਾਂ ਸੰਬੰਧੀ ਵੀ ਆਪਣੇ ਆਪਣੇ ਵਹਿਮ ਪਾਲੇ ਹੁੰਦੇ ਸਨ। ਲੋਕਾਂ ਦਾ ਮੰਨਣਾ ਸੀ ਕਿ ਜੇਕਰ ਮਰਨ ਸਮੇਂ ਕਿਸੇ ਵਿਅਕਤੀ ਦੀ ਸੁਰਤਾ ਜਿਸ ਚੀਜ਼ ਵਿੱਚ ਹੁੰਦੀ ਸੀ, ਉਹ ਮਰਨ ਤੋਂ ਬਾਅਦ ਉਹ ਚੀਜ਼ ਦੀ ਪ੍ਰਾਪਤੀ ਲਈ ਪ੍ਰੇਤ ਬਣ ਕੇ ਆਪਣੇ ਇਸ ਚੀਜ਼ ਦੀ ਪਰਿਵਾਰਕ ਮੈਂਬਰਾਂ ਤੋਂ ਮੰਗ ਕਰਦਾ ਹੈ। ਕਹਿੰਦੇ ਹਨ ਕਿ ਜਿਹੜੇ ਲੋਕਾਂ ਦਾ ਮਰਨ ਸਮੇਂ ਧਿਆਨ ਧਨ ਸੰਪਤੀ ਵਿੱਚ ਹੁੰਦਾ ਹੈ ਤਾਂ ਉਹ ਮਰਨ ਤੋਂ ਬਾਅਦ ਸੱਪ ਬਣ ਕੇ ਟਿੱਬਿਆਂ ਉੱਪਰ ਟਹਿਲਦੇ ਹਨ। ਕਹਿੰਦੇ ਹਨ ਕਿ ਉਹ ਦੱਬੇ ਹੋਏ ਖਜ਼ਾਨਿਆਂ ਦੀ ਰਖਵਾਲੀ ਕਰ ਰਹੇ ਹੁੰਦੇ ਹਨ। ਕਈ ਤਕੜੇ ਲੋਕ ਤਾਂ ਮਰਨ ਵਾਲੇ ਬੰਦੇ ਦੇ ਸਾਰੇ ਕੱਪੜੇ, ਬਿਸਤਰੇ ਆਦਿ ਗਰੀਬਾਂ ਨੂੰ ਦੇ ਦਿੰਦੇ ਹਨ ਤਾਂ ਕਿ ਕੀ ਪਤਾ ਬਾਪੂ ਲੀੜਿਆਂ ਕਰਕੇ ਹੀ ਸਾਡੇ ਘਰੇ ਡੇਰੇ ਲਾ ਕੇ ਬੈਠਾ ਰਹੇ। ਅੱਗੋਂ ਉਹ ਗਰੀਬ ਬੰਦਾ ਉਹ ਕੱਪੜੇ ਹੱਸ ਕੇ ਫੜ ਲੈਂਦਾ ਹੈ, ਉਸ ਨੂੰ ਕੋਈ ਵਹਿਮ ਨਹੀਂ ਹੁੰਦਾ। ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦਾ ਬਾਪੂ ਤਾਂ ਚੰਗੀ ਸਕੌਚ ਪੀਂਦਾ ਸੀ, ਉਹਨੇ ਮੇਰੇ ਘਰੇ ਆ ਕੇ ਭੁੱਖਾ ਮਰਨਾ। ਅਸਲ ਵਿੱਚ ਉਹ ਉਸ ਅਮੀਰ ਨਾਲੋਂ ਵਿਗਿਆਨਕ ਸੋਚ ਰੱਖਦਾ ਹੈ। ਕਹਿੰਦੇ ਹਨ ਕਿ ਬੱਚੇ ਨੂੰ ਜਨਮ ਦੇਣ ਵਾਲੀ ਜੱਚਾ ਤੇ ਬਾਹਰ ਵਧਾਉਣ ਤੋਂ ਪਹਿਲਾਂ ਉਸ ਨੂੰ ਓਪਰੀਆਂ ਰੂਹਾਂ ਆਦਿ ਤੋਂ ਬਚਾਉਣ ਲਈ ਉਸਦੇ ਮੰਜੇ ਹੇਠ ਦਾਤੀ, ਦੰਦਲਾ, ਲੋਹੇ ਦਾ ਜਿੰਦਾ, ਮੰਤਰ ਪੜ੍ਹ ਕੇ ਪਾਣੀ ਦਾ ਕੁੱਜਾ ਰੱਖਿਆ ਜਾਂਦਾ ਤੇ ਧੁਖਦੇ ਠਿੱਕਰ ਵਿੱਚ ਗੁੱਗਲ ਦੀ ਧੂਣੀ ਲਈ ਅੱਗ ਮਘਾ ਕੇ ਗੁੱਗਲ ਦੀ ਧੂਣੀ ਕੀਤੀ ਜਾਂਦੀ ਹੈ। ਘਰ ਵਿੱਚ ਬੱਚੇ ਦਾ ਜਨਮ ਦੱਸਣ ਲਈ ਗੇਟ ਦੇ ਬਾਹਰ ਸਰੀਂਹ ਜਾਂ ਕਿਸੇ ਹੋਰ ਦਰੱਖਤ ਦੀਆਂ ਟਾਹਣੀਆਂ ਬੰਨ੍ਹ ਦਿੱਤੀਆਂ ਜਾਂਦੀਆਂ ਹਨ ਤਾਂ ਕਿ ਬਾਹਰੋਂ ਆਉਣ ਵਾਲੇ ਬੰਦੇ ਨੂੰ ਘਰ ਵਿੱਚ ਜਣੇਪੇ ਜਾਂ ਜੱਚਾ ਅਤੇ ਬੱਚਾ ਬਾਰੇ ਪਤਾ ਲੱਗ ਸਕੇ। ਜੇਕਰ ਕਿਸੇ ਘਰ ਬੱਚਾ ਬਚਦਾ ਨਾ ਹੋਵੇ ਤਾਂ ਪਹਿਲਾਂ ਕਿਸੇ ਸਾਧ ਦੇ ਡੇਰੇ ਚੜ੍ਹਾ ਦਿੱਤਾ ਜਾਂਦਾ ਸੀ ਜਾਂ ਸੱਤਾਂ ਖੂਹਾਂ ਦਾ ਪਾਣੀ ਇਕੱਠਾ ਕਰਕੇ ਉਸ ਨੂੰ ਨਹਾਇਆ ਜਾਂਦਾ ਸੀ ਅਤੇ ਕਈ ਵਾਰੀ ਤਾਂ ਪਹਿਲੇ ਬੱਚੇ ਦਾ ਨੱਕ ਜਾਂ ਕੰਨ ਵਿੰਨ੍ਹ ਕੇ ਉਸ ਦਾ ਨਾਮ ਨੱਥਾ ਸਿੰਘ ਰੱਖਿਆ ਜਾਂਦਾ ਸੀ। ਨਜ਼ਰ ਨੂੰ ਆਮ ਕਰਕੇ ਟਪਾਰ ਵੀ ਕਿਹਾ ਜਾਂਦਾ ਹੈ। ਇਸ ਨਜ਼ਰ ਲੱਗਣ ਸੰਬੰਧੀ ਵੀ ਕਈ ਤਰ੍ਹਾਂ ਦੇ ਵਹਿਮ ਲੋਕਾਂ ਵਿੱਚ ਵਿਸ਼ਵਾਸ ਬਣ ਚੁੱਕੇ ਹਨ। ਕਹਿੰਦੇ ਹਨ ਕਿ ਭੈੜੀ ਨਜ਼ਰ ਤਾਂ ਪੱਥਰਾਂ ਨੂੰ ਵੀ ਪਾੜ ਦਿੰਦੀ ਹੈ। ਇਸ ਬਾਰੇ ਲੋਕਾਂ ਦਾ ਮੰਨਣਾ ਸੀ ਕਿ ਲੋਕਾਂ ਦੀ ਨਜ਼ਰ ਬਹੁਤ ਭੈੜੀ ਹੁੰਦੀ ਹੈ। ਇਸ ਕਰਕੇ ਅਜਿਹੇ ਲੋਕਾਂ ਦੀ ਭੈੜੀ ਨਜ਼ਰ ਤੋਂ ਬਚਾਉਣ ਲਈ ਨਵੇਂ ਪਾਏ ਘਰਾਂ ਉੱਪਰ ਕੁੱਜਾ ਕਾਲਾ ਕਰਕੇ ਜਾਂ ਟੁੱਟਿਆ ਛਿੱਤਰ ਬੰਨ੍ਹ ਕੇ ਬਨੇਰੇ ਨਾਲ ਟੰਗ ਦਿੱਤਾ ਜਾਂਦਾ ਸੀ। ਕਈ ਵਾਰੀ ਨਵੀਂ ਲਿਆਂਦੀ ਮਸ਼ੀਨਰੀ ਨਾਲ ਵੀ ਇਹ ਚੀਜ਼ਾਂ ਟੰਗੀਆਂ ਜਾਂਦੀਆਂ ਸਨ। ਬੱਚਿਆਂ ਨੂੰ ਨਜ਼ਰ ਤੋਂ ਬਚਾਉਣ ਲਈ ਉਹਨਾਂ ਨੂੰ ਨਹਾ ਕੇ ਸੁਰਮਾ ਪਾ ਕੇ ਕਾਲਾ ਟਿੱਕਾ ਮੱਥੇ ਤੇ ਲਗਾ ਦਿੱਤਾ ਜਾਂਦਾ ਹੈ ਜਾਂ ਫਿਰ ਇੱਕ ਕਾਲੇ ਰੰਗ ਦਾ ਭੱਦਾ ਜਿਹਾ ਛੋਟਾ ਪੱਥਰ ਦਾ ਟੁਕੜਾ, ਜਿਸ ਨੂੰ ਨਜ਼ਰ ਵੱਟੂ ਕਿਹਾ ਜਾਂਦਾ ਹੈ, ਧਾਗੇ ਵਿੱਚ ਮੜ੍ਹਾ ਕੇ ਬੱਚੇ ਦੇ ਗਲ ਵਿੱਚ ਪਾ ਦਿੱਤਾ ਜਾਂਦਾ ਹੈ। ਹੋਰ ਤਾਂ ਹੋਰ ਨਜ਼ਰ ਲੱਗਣ ਵਾਲੇ ਬੰਦੇ ਦੇ ਪੈਰ ਦੀ ਮਿੱਟੀ ਚੱਕ ਕੇ ਨਜ਼ਰ ਲੱਗਣ ਵਾਲੇ ਬੱਚੇ ਦੇ ਉੱਪਰ ਦੀ 7 ਵਾਰ ਵਾਰ ਕੇ ਚੁੱਲ੍ਹੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਨਜ਼ਰ ਦੇ ਪ੍ਰਕੋਪ ਨੂੰ ਘਟਾਉਣ ਲਈ ਲਾਲ ਮਿਰਚਾਂ ਵਾਰ ਕੇ ਚੁੱਲ੍ਹੇ ਵਿੱਚ ਸੁੱਟੀਆਂ ਜਾਂਦੀਆਂ ਹਨ। ਕਈ ਲੋਕ ਤਾਂ ਚਿਮਟਾ ਖੁਰਚਣਾ ਪਰਾਤ ਵਿੱਚ ਧੋ ਕੇ ਪਾਣੀ ਪਿਲਾਉਣ ਜਾਂ ਉੱਤੇ ਛਿੜਕਣ ਨਾਲ ਨਜ਼ਰ ਦਾ ਅਸਰ ਘਟ ਜਾਂਦਾ ਹੈ ਤੇ ਕਈ ਲੋਕਾਂ ਦਾ ਵਿਸ਼ਵਾਸ ਹੈ ਕਿ ਜੇਕਰ ਜ਼ਿਆਦਾ ਰੋਂਦਾ ਹੈ ਤਾਂ ਉਸ ਨੂੰ ਗੁਰਦੁਆਰੇ, ਭਾਈ ਪੰਡਤ ਜਾਂ ਕਿਸੇ ਡੇਰੇ ਦੇ ਸਾਧ ਤੋਂ ਹਥੌਲਾ ਕਰਵਾਇਆ ਜਾਂਦਾ ਹੈ। ਬੱਚਾ ਤਾਂ ਕਿਸੇ ਵੇਲੇ ਕਿਸੇ ਦਾ ਵੀ ਰੋ ਸਕਦਾ ਹੈ।
ਇਹ ਸਭ ਵਹਿਮ ਭਰਮ ਸਾਡੇ ਦਿਮਾਗ ਦੀ ਉਪਜ ਹਨ, ਜਿਹੜੇ ਮੌਲਿਕਤਾ ਤੋਂ ਕੋਹਾਂ ਦੂਰ ਹਨ। ਸਾਰਥਿਕ ਨਾ ਹੋ ਕੇ ਨਾਰਥਿਕ ਗੱਲਾਂ ਹਨ, ਜਿਨ੍ਹਾਂ ਵਿੱਚ ਸਾਡਾ ਸਮਾਜ ਹਾਲੇ ਤੱਕ ਵੀ ਗਰਸਿਆ ਹੋਇਆ ਹੈ। ਸਾਡਾ ਬਹੁਤ ਸਾਰਾ ਪੜ੍ਹਿਆ ਲਿਖਿਆ ਵਰਗ ਹਾਲੇ ਵੀ ਭੂਤਾਂ ਪ੍ਰੇਤਾਂ, ਰੂਹਾਂ ਬਰੂਹਾਂ ਤੇ ਨਜ਼ਰਾਂ ਦੇ ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਹੈ। ਇੱਟਾਂ ਨੂੰ ਮੱਥੇ ਟੇਕੀ ਜਾ ਰਿਹਾ ਹੈ, ਦਰੱਖਤਾਂ ਦੀ ਪੂਜਾ ਕਰ ਰਿਹਾ ਹੈ। ਇਹ ਨਿਰੇ ਵਹਿਮ ਭਰਮ ਹਨ ਜਿਹੜੇ ਲੋਕ ਵਿਸ਼ਵਾਸ ਬਣ ਗਏ ਹਨ। ਸਾਡਾ ਧਰਮ, ਸਿੱਖ ਧਰਮ, ਇੱਕ ਵਿਗਿਆਨਕ ਧਰਮ ਆ। ਸਾਡੇ ਗੁਰੂਆਂ ਨੇ ਸਾਨੂੰ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਹੈ। ਇੱਥੇ ਵਹਿਮ ਭਰਮ, ਜਾਦੂ ਟੂਣੇ, ਧਾਗੇ ਤਵੀਤਾਂ ਦੀ ਕੋਈ ਜਗ੍ਹਾ ਨਹੀਂ। ਪਰ ਅਫਸੋਸ, ਅਸੀਂ ਇਹ ਸਭ ਭੁੱਲ ਚੁੱਕੇ ਹਾਂ। ਜਦੋਂ ਪੰਡਤਾਂ ਤੇ ਬਿਪਤਾ ਪਈ ਸੀ ਤਾਂ ਉਹ ਸਾਡੇ ਗੁਰੂਆਂ ਕੋਲ ਆਏ ਸੀ ਤੇ ਅੱਜ ਜਦੋਂ ਸਾਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਆਪਣੇ ਗੁਰੂਆਂ ਦੀ ਬਾਣੀ ਨੂੰ ਭੁੱਲ ਕੇ ਨਕਲੀ ਸਾਧਾਂ ਦੇ ਡੇਰਿਆਂ ਤੇ ਜਾਂਦੇ ਹਾਂ। ਅਸੀਂ ਆਪਣਾ ਧਰਮ, ਗੁਰੂਆਂ ਦੀ ਬਾਣੀ, ਗੁਰੂਆਂ ਦੇ ਉਪਦੇਸ਼ ਸਭ ਕੁਝ ਭੁੱਲ ਚੁੱਕੇ ਹਾਂ।